ਲੰਬੇ ਸਮੇਂ ਤੋਂ ਬੁਰੀ ਤਰ੍ਹਾਂ ਨਾਲ ਟੁੱਟੀ ਪਈ ਦਾਣਾ ਮੰਡੀ ਤੇ ਸਬਜ਼ੀ ਮੰਡੀ ਗੁਰਦਾਸਪੁਰ ਦੀ ਸੜਕ ਨੂੰ ਬਣਾਉਣ ਦਾ ਨੀਂਹ ਪੱਥਰ ਪੰਜਾਬ ਹੈਲਥ ਸਿਸਟਮਸ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਦੇ ਵੱਲੋਂ ਰੱਖਿਆ ਗਿਆ ਪੰਜਾਬ ਮੰਡੀ ਬੋਰਡ ਦੇ ਵੱਲੋਂ ਦਾਣਾ ਮੰਡੀ ਅਤੇ ਸਬਜ਼ੀ ਮੰਡੀ ਦੀ ਅੱਧਾ ਕਿਲੋਮੀਟਰ ਲੰਬੀ ਇਸ ਸੜਕ ਨੂੰ ਸੀਮੈਂਟ ਕੰਕਰੀਟ ਨਾਲ ਬਣਾਉਣ ਉੱਪਰ 1 ਕਰੋੜ ਰੁਪਏ ਖਰਚ ਕੀਤੇ ਜਾਣਗੇ ਮੰਡੀ ਦੀ ਸੜਕ ਦਾ ਨੀਂਹ ਪੱਥਰ ਰੱਖਣ ਮੌਕੇ ਚੇਅਰਮੈਨ ਰਮਨ ਬਹਿਲ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਸ਼੍ਰੀ ਹਰਚੰਦ ਸਿੰਘ ਬਰਸਟ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਇਹ ਸੜਕ ਬਣਨ ਦੇ ਨਾਲ ਦਾਣਾ ਮੰਡੀ ਤੇ ਸਬਜ਼ੀ ਮੰਡੀ ਗੁਰਦਾਸਪੁਰ ਦੇ ਦੁਕਾਨਦਾਰਾਂ ਅਤੇ ਸ਼ਹਿਰ ਵਾਸੀਆਂ ਦੀ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਮੰਗ ਪੂਰੀ ਹੋਈ ਹੈ। ਉਹਨਾਂ ਕਿਹਾ ਕਿ 10 ਫਰਵਰੀ ਨੂੰ ਇਸ ਸੜਕ ਨੂੰ ਬਣਾਉਣ ਦਾ ਕੰਮ ਸ਼ੁਰੂ ਹੋ ਜਾਵੇਗਾ ਅਤੇ 9 ਮਈ 2025 ਤੱਕ ਇਸ ਨੂੰ ਮੁਕੰਮਲ ਕਰ ਲਿਆ ਜਾਵੇਗਾ। ਉਹਨਾਂ ਕਿਹਾ ਕਿ ਦਾਣਾ ਮੰਡੀ ਅਤੇ ਸਬਜ਼ੀ ਮੰਡੀ ਦੀ ਅਪਰੋਚ ਰੋਡ ਨਵੀਂ ਬਣਨ ਨਾਲ ਕਿਸਾਨ ਅਤੇ ਗ੍ਰਾਹਕ ਆਸਾਨੀ ਨਾਲ ਮੰਡੀ ਵਿੱਚ ਆ ਜਾ ਸਕਣਗੇ ਜਿਸ ਨਾਲ ਸਬਜ਼ੀ ਮੰਡੀ ਦੇ ਦੁਕਾਨਦਾਰਾਂ ਦੀ ਗ੍ਰਾਹਕੀ ਵਿੱਚ ਵੀ ਵਾਧਾ ਹੋਵੇਗਾ। अज नवी सब्जी मंडी गुरदपुर बड़ा खुशिया भरिया दिन है कि अच्छा मार्केट कमेटी गुरदासपुर वालों और सा मार्केटिंग कमेटी मंडीकरण बोर्ड इंजीनियरिंग ब्रांच वालों जी एक सड़क बहुत लंबे समय तो खराब और टुटी पई सी जो पिछली कई सरकार ने अनगौलियां रखिया अज वह असं नींह पत्थर रखता और इस शुभ अवसर के उपर मैं ਆਪਣੇ ਪਾਰਟੀ ਦੇ ਸੀਨੀਅਰ ਲੀਡਰ ਔਰ ਮਾਰਕੀਟ ਕਮੇਟੀ ਦੇ ਚੇਅਰਮੈਨ ਸ਼੍ਰੀ ਭਾਰਤ ਕੁਸ਼ਨ ਜੀ ਸਾਡੇ ਵਿੱਚ ਮੌਜੂਦ ਨੇ ਉਹਨਾਂ ਦੇ ਨਾਲ ਨਵੀਂ ਸਬਜ਼ੀ ਮੰਡੀ ਐਸੋਸੀਏਸ਼ਨ ਉਹਨਾਂ ਦੇ ਪ੍ਰਧਾਨ ਰਵੀ ਜੀ ਚੇਅਰਮੈਨ ਸਾਹਿਬ ਅਮਲ ਜੀ ਔਰ ਉਹਨਾਂ ਦੇ ਸਾਰੇ ਆਫਿਸ ਬੀਅਰਰਸ ਔਰ ਸਾਡੇ ਐਗਜ਼ੈਕਟਿਵ ਇੰਜੀਨੀਅਰ ਸਰਦਾਰ ਬਲਦੇਵ ਸਿੰਘ ਜੀ ਔਰ ਸੈਕਟਰੀ ਮਾਰਕੀਟ ਕਮੇਟੀ ਸ਼੍ਰੀ ਵਿਰੇਜ ਜੀ ਇਹਨਾਂ ਦਾ ਸਾਰਾ ਸਟਾਫ ਸਦਸ਼ਨ ਦੇ ਸਾਰੇ ਮੈਂਬਰ ਸਾਹਿਬਾਨ ਔਰ ਇਸ ਇਲਾਕੇ ਦੇ ਆਏ ਬਹੁਤ ਹੀ ਅਤਵੱਤ ਸਦਨ ਔਰ ਮੇਰੀ ਪਾਰਟੀ ਦੇ ਸਾਰੇ ਦਰਜਾ ਬਦਰਜਾ ਲੀਡਰ ਸਾਹਿਬਾਨ ਮੇਰੀ ਇੱਕੋ ਹੀ ਬੇਨਤੀ ਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਕੰਮ ਐਸੇ ਨੇ ਕਿ ਜਿੱਤੇ ਜਿੱਤੇ ਸਮਾਜ ਦੇ ਹਰ ਵਰਗ ਨੂੰ ਉਦੇ ਜੀਵਨ ਦਾ ਉੱਪਰ ਚੁਟਕਲ ਲਈ ਉਪਰਾਲੇ ਕੀਤੇ ਜਾ ਰਹੇ ਨੇ ਔਰ ਉਸ ਲੜੀ ਦੇ ਵਿੱਚ 31 ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਵੀਰ ਭਾਈ ਆਪਣੇ ਜੰਤ ਲੈ ਕੇ ਆਉਂਦੇ ਨੇ ਔਰ ਜਿਸ ਵਕਤ ਆਉਂਦੇ ਨੇ ਇਹਦੇ ਗੱਡੀਆਂ ਵੀ ਆਉਂਦੀਆਂ ਨੇ ਮੋਟਰਾਂ ਵੀ ਆਉਂਦੀਆਂ ਨੇ ਕਾਲੀਆਂ ਵੀ ਉਹਦੇ ਟ੍ਰੱਕ ਵੀ ਆਉਂਦੇ ਨੇ ਔਰ ਇਹ ਸੜਕ ਦਾ ਬਹੁਤ ਬੁਰਾ ਹਾਲ ਸੀਗਾ ਔਰ ਜਿਸ ਵਕਤ ਸਾਡੀ ਸਰਕਾਰ ਬਣੀ ਅਸੀਂ ਇਹਦੇ ਉਪਰਾਲੇ ਸ਼ੁਰੂ ਕੀਤੇ ਔਰ ਜਿਹੜੀ ਸਾਡੀ ਸਬਜ਼ੀ ਮੰਡੀ ਐਸੋਸੀਏਸ਼ਨਾਂ ਉਹਨਾਂ ਨੇ ਵੀ ਇਸ ਗੱਲ ਦੀ ਆਵਾਜ਼ ਚੁੱਕੀ ਸਾਡੇ ਪ੍ਰਧਾਨ ਜੀ ਰਵੀ ਜੀ ਨੇ ਚੇਅਰਮੈਨ ਸਾਹਿਬ ਸਮਲ ਜੀ ਨੇ ਇਹਨਾਂ ਨੂੰ ਅਸੀਂ ਪਿਆਰ ਨਾਲ ਬਿੱਟੂ ਕਹਿੰਦੇ ਆ ਸੋ ਭਾਰਤ ਭੂਸ਼ਣ ਜੀ ਨੇ ਇਹਦਾ ਮਤਾ ਪਾਸ ਕਰਕੇ ਉੱਪਰ ਵੀ ਗੱਲ ਕੀਤੀ ਔਰ ਅਸੀਂ ਸਾਰਿਆਂ ਨੇ ਉੱਪਰ ਦੋਰ ਲਾ ਕੇ ਔਰ ਖਾਸ ਕਰ ਮੈਂ ਇੱਥੇ ਧੰਨਵਾਦ ਕਰੂੰਗਾ ਐਕਸ਼ਨ ਬਲਦੇਵ ਸਿੰਘ ਜੀ ਦਾ ਵੀ ਔਰ ਸਾਡੇ ਚੀਫ ਇੰਜੀਨੀਅਰ ਪੰਗੂ ਸਾਹਿਬ ਦਾ ਜਿਨ੍ਹਾਂ ਨੇ ਜੱਦੀ ਇੰਟਰਸਟ ਲੈ ਕੇ ਇਹ ਜਿਹੜੀ ਸੜਕਾਂ ਕਾਜ ਬਣਨ ਜਾ ਰਹੀ ਆ ਇਹ ਤਕਰੀਬਨ 1/2 ਕਿਲੋਮੀਟਰ ਸੜਕ ਆ ਉਹ ਬਣੂਗੀ ਜੀ ਔਰ ਇਹਦੇ ਤੇ 1 ਕਰੋੜ ਤੇ 98 ਲੱਖ ਰੁਪਇਆ ਜਿਹੜਾ ਖਰਚਾ ਦਾ ਆਉਂਦਾ ਅਨੁਮਾਨ ਹੈ ਅਸੀਂ ਇਹਦਾ ਅੱਜ ਨੀ ਪੱਤਰ ਰੱਖਤਾ 10 ਤਰੀਕ ਦੇ ਨੇੜੇ ਇਹਦਾ ਕੰਮ ਸ਼ੁਰੂ ਹੋ ਜਾਊਗਾ ਔਰ ਠੀਕ ਪੰਜਵੇਂ ਮਹੀਨੇ ਚ 10 ਤਰੀਕ ਦੇ ਨੇੜੇ ਇਹਨੂੰ ਕੰਪਲੀਟ ਕਰਕੇ ਇਹਨਾਂ ਦੇ ਹਵਾਲੇ ਕਰਾਂਗੇ ਮੇਰੀ ਬੇਨਤੀ ਆ ਸਾਡੇ ਸਬੰਧਤ ਅਫਸਰ ਸਹਿਬਾਨ ਨੂੰ ਕਿ ਇਹਦੇ ਕੰਮ ਦੇ ਵਿੱਚ ਮਿਆਰੀ ਕੰਮ ਲਿਆਓ ਜੀ ਤਾਂ ਕਿ ਵਧੀਆ ਤਰੀਕੇ ਦੇ ਨਾਲ ਇਹ ਬਣੇ ਕਿਉਂਕਿ ਕਿਸਾਨਾਂ ਨੂੰ ਆੜਤੀਆਂ ਨੂੰ ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਐਕਸਨ ਜੀ ਸਾਹਿਬ ਲਗਾਤਾਰ ਇੰਨੇ ਸਾਲ ਔਰ ਨਤੀਜੇ ਦੇ ਤੌਰ ਦੇ ਉੱਪਰ ਜੇ ਤਾਂ ਬਾਰਿਸ਼ ਪੈ ਜਾਂਦੀ ਸੀ ਹੋਰ ਜ਼ਿਆਦਾ ਨੁਕਸਾਨ ਜਿਹੜਾ ਉਹ ਹੁੰਦਾ ਸੀਗਾ ਹੁਣ ਜਿਸ ਵਕਤ ਦੇ ਸਰਕਾਰ ਬਣੀ ਆ ਮਾਰਕੀਟ ਕਮੇਟੀ ਹੋਣ ਚਾਹੀ ਆ ਤੇ ਪਹਿਲਾ ਕੰਮ ਜਿਹੜਾ ਲੰਬਿਤ ਪਿਆ ਸੀਗਾ ਇੰਨੇ ਸਾਲਾਂ ਤੋਂ ਅੱਜ ਉਹ ਪੂਰਾ ਕੀਤਾ ਔਰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਆਪਣੇ ਮੁੱਖ ਮੰਤਰੀ ਦਾ ਭਗਵੰਤ ਮਾਨ ਜੀ ਦਾ ਐਗਰੀਕਲਚਰ ਮਿਨਿਸਟਰ ਖੁਡਿਆ ਸਾਹਿਬ ਦਾ ਔਰ ਖਾਸ ਕਰਕੇ ਸਾਡੇ ਚੇਅਰਮੈਨ ਨੇ ਪੰਜਾਬ ਮੰਡੀਕਰਨ ਬੋਰਡ ਦੇ ਚੰਦ ਸਿੰਘ ਵਰਸੜ ਜੀ ਜਿਨ੍ਹਾਂ ਦੇ ਸਾਰਿਆਂ ਦੇ ਉਪਰਾਲੇ ਦੇ ਨਾਲ ਇਹ ਜਿਹੜੇ ਅੱਜ ਕੰਮ ਜਿਹੜਾ ਸ਼ੁਰੂ ਹੋਣ ਜਾ ਰਿਹਾ ਔਰ ਮੈਂ ਇੱਕੋ ਹੀ ਬੇਨਤੀ ਕਰੂੰਗਾ ਕਿ ਗੁਰਦਾਸਪੁਰ ਇਲਾਕੇ ਦੇ ਵਿੱਚ ਬਹੁਤ ਸਾਰੇ ਐਸੇ ਕੰਮ ਸਿਗੇ ਜਿਹੜੇ ਪਿਛਲੇ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ ਨਤੀਜੇ ਦੇ ਤੌਰ ਤੇ ਉੱਪਰ ਸਮਾਜ ਦੇ ਹਰ ਵਰਗ ਨੂੰ ਕਿਤੇ ਨਾ ਕਿਤੇ ਉਹਦੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਔਰ ਉਹਦੇ ਵਿੱਚੋਂ ਵੀ ਇਹ ਕੰਮ ਸੀਗਾ ਤੁਸੀਂ ਦੇਖਿਆ ਵੀ 10 ਸਾਲ ਪਹਿਲਾਂ ਸਰਕਾਰ ਲੰਘ ਗਈ 5 ਸਾਲ ਫੇਰ ਲੰਘ ਗਈ 15 ਸਾਲਾਂ ਦੇ ਵਿੱਚ ਕਿਸੇ ਨੂੰ ਇਹ ਸੜਕ ਨਜ਼ਰ ਨਹੀਂ ਆਈ ਦਿੱਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਰੋਝਾਉਂਦੇ ਨੇ ਲੋਕਾਂ ਦੇ ਪੈਰ ਪੈਂਦੇ ਨੇ ਔਰ ਮਿਹਨਤ ਕਰ ਲੋਕਾ ਹੁੰਦੇ ਨੇ ਉਹਨਾਂ ਚੀਜ਼ਾਂ ਨੂੰ ਨਾ ਧਿਆਨ ਕਰਦੇ ਹੋਏ ਆਪਾਂ ਦੂਸਰੇ ਪਾਸੇ ਪਹਿ ਰਹੀਆ ਅਰੇ ਕੱਲ ਮੈਂ ਵਿਸ਼ਵਾਸ ਦਵਾਉਣਾ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆਮ ਆਦਮੀ ਦੇ ਵਾਸਤੇ ਹੈ ਔਰ ਆਮ ਆਦਮੀ ਦੇ ਜੀਵਨ ਸਤਰ ਨੂੰ ਉੱਪਰ ਚੁੱਕਣਾ ਆਮ ਆਦਮੀ ਨੇ ਜ਼ਿੰਦਗੀ ਨੂੰ ਦੀ ਸਹੂਲਤਾ ਦੇਣੀਆਂ ਆਮ ਆਦਮੀ ਨੂੰ ਇਹ ਮਹਿਸੂਸ ਕਰਾਉਣਾ ਕਿ ਸਰਕਾਰ ਉਹਨਾਂ ਦੇ ਨਾਲ ਹੈ ਸਰਕਾਰ ਉਹਨਾਂ ਦੀ ਹਰ ਖੁਸ਼ੀ ਔਰ ਗਮੀ ਦੇ ਵਿੱਚ ਭਾਈਵਾਲ ਆ ਅੱਜ ਉਹਨੂੰ ਉਪਰਾਲੇ ਜਿਹੜੇ ਨੇ ਗਰਦਾਸਪੁਰ ਵਿਧਾਨ ਸਭਾ ਹਲਕਾ ਲਈ ਹਮੇਸ਼ਾ ਜਾਰੀ ਰਹਿਣਗੇ ਔਰ ਲੋਕਾਂ ਦੇ ਜੀਵਨ ਤਰੱਕੀ ਉੱਪਰ ਚੁੱਕਣ ਲਈ ਹਰ ਕਦਮ ਜਿਹੜਾ ਚੁੱਕਿਆ ਜਾਊਗਾ ਇੱਕ ਵਾਰੀ ਫੇਰ ਸਾਰਿਆਂ ਦਾ ਕੋਟ ਕੋਟ ਧੰਨਵਾਦ ਔਰ ਖਾਸ ਕਰਕੇ ਤੇਰੀ ਸਾਡੀ ਐਸੋਸੀਏਸ਼ਨ ਆ ਸਬਜ਼ੀ ਮੰਡੀ ਦੀ ਬਹੁਤ ਵਧੀਆ ਸਾਰੇ ਮੈਂਬਰ ਸਾਹਿਬਾਨ ਨੇ ਸਮਾਜ ਦੇ ਕੰਮਾਂ ਦੇ ਵਿੱਚ ਬਹੁਤ ਵੱਡਾ ਹਿੱਸਾ ਵੀ ਪਾਉਂਦੇ ਨੇ ਸੋ ਇਸ ਕਰਕੇ ਅੱਜ ਇੱਕ ਬੜਾ ਖੁਸ਼ੀਆਂ ਭਰਿਆ ਦਿਨ ਆ ਔਰ ਜਿੱਥੇ ਅੱਜ ਬੜੀ ਪੁਰਾਣੀ ਮੰਗ ਜਿਹੜੀ ਆ ਆਜੋ ਪੂਰੀ ਹੋਈ ਆ